ਜਦੋਂ ਅਸੀਂ 84 ਦੇ ਸਾਕੇ ਦੀ ਥੋੜ੍ਹੀ ਜਿਹੀ ਇਤਿਹਾਸਕ ਪੱਖ ਦੇ ਵਿੱਚ ਵਿਚਾਰ ਕਰਕੇ ਦੇਖਾਂਗੇ ਨਾ, ਥੋੜ੍ਹੇ ਜਿਹੇ ਸਮੇਂ ਵਿੱਚ ਮੈਂ ਜ਼ਿਕਰ ਕਰਾਂ। ਦੇਖੋ ਗੁਰਮੁਖੋ, ਉਹ ਦਾਸਤਾਂ ਬੜੇ ਪੋਲੇ ਜਿਹੇ ਮੂੰਹ ਨਾਲ ਸਾਨੂੰ ਅੱਜ ਕਹਿ ਦਿੰਦੇ ਜੀ ਤੁਸੀਂ ਭੁੱਲ ਜਾਓ। ਬੜੇ ਸੌਖੇ ਜਿਹੇ ਸ਼ਬਦਾਂ 'ਚ ਉਹਨਾਂ ਵਾਸਤੇ ਸੌਖਾ ਹੋਏਗਾ। ਮੈਂ ਕਈ ਵਾਰ ਸੋਚਦਾ ਵੀ ਪਤਾ ਨਹੀਂ ਉਹਨਾਂ ਵਿੱਚ ਲੱਕੜ ਦੇ ਦਿਲ ਨੇ ਜਾਂ ਉਹਨਾਂ ਲੋਕਾਂ 'ਚ ਪੱਥਰ ਦੇ ਦਿਲ ਨੇ ਜਾਂ ਆਰਟੀਫਿਸ਼ਲ ਦਿਲ ਪਾਏ ਹੋਏ ਨੇ, ਜਿਹੜੇ ਐਡੇ ਵੱਡੇ ਸਾਕੇ ਨੂੰ ਕਹਿ ਦਿੰਦੇ ਨੇ ਕਿ ਤੁਸੀਂ ਜੀ ਭੁੱਲ ਜਾਓ। ਕਿੱਦਾਂ ਭੁੱਲ ਜਾਈਏ? ਸਾਡੀਆਂ ਭੈਣਾਂ, ਸਾਡੀਆਂ ਬੱਚੀਆਂ, ਧੀਆਂ ਦੀ ਸ਼ਰੇਆਮ ਲੁੱਟੀ ਹੋਈ ਪੱਤ, ਉਹ ਵੀ ਖੁੱਲ੍ਹੇ ਆਸਮਾਨ ਦੇ ਥੱਲੇ। ਜਦੋਂ ਤੁਸੀਂ ਇਸ ਘੱਲੂਘਾਰੇ ਦੇ ਦਿਨਾਂ ਨੂੰ ਕਦੀ ਬੜੀਆਂ ਕਿਤਾਬਾਂ ਜਿਹੜੀਆਂ ਅੱਜ ਵੀ ਸਾਡੇ ਕੋਲ ਉਪਲਬਧ ਹਨ, ਸਾਨੂੰ ਪੜ੍ਹਨੀਆਂ ਵੀ ਚਾਹੀਦੀਆਂ। ਮੈਂ ਸਾਰਿਆਂ ਨੂੰ ਬੇਨਤੀ ਕਰਾਂ ਗੁਰਮੁਖੋ, ਜਿਵੇਂ ਜਦੋਂ ਸ਼ਹੀਦੀ ਦਿਹਾੜੇ ਆਉਂਦੇ ਨੇ ਸਾਹਿਬਜ਼ਾਦਿਆਂ ਦੇ, ਉਦੋਂ ਅਸੀਂ ਸ਼ਹੀਦੀ ਦਿਹਾੜਿਆਂ ਵਿੱਚ ਸਾਹਿਬਜ਼ਾਦਿਆਂ ਦੇ ਇਤਿਹਾਸ ਵੀ ਸੁਣਦੇ ਹਾਂ, ਅਸੀਂ ਉਸ ਪਾਵਨ ਧਰਤੀ ਨੂੰ ਨਤਮਸਤਕ ਵੀ ਹੁੰਦੇ ਹਾਂ। ਇਹ ਵੀ ਜਿਹੜਾ 1 ਜੂਨ ਤੋਂ 6 ਜੂਨ ਤੱਕ ਦਾ ਇਹ ਜਿਹੜਾ ਘੱਲੂਘਾਰਾ ਹੈ ਨਾ, ਇਹਦੇ ਵਿੱਚ ਜਿੱਥੇ ਅਸੀਂ ਨਤਮਸਤਕ ਵੀ ਹੋਣਾ, ਅਕਾਲ ਤਖਤ ਸਾਹਿਬ ਤੋਂ ਸਾਨੂੰ ਸਿੰਘ ਸਾਹਿਬਾਨ ਜੀ ਦੇ ਹੁਕਮ ਵੀ ਹੋਏ ਕਿ ਹਰ ਥਾਂ ਦੇ ਉੱਤੇ ਇਹਦੀ ਕਥਾ ਵੀ ਹੋਵੇ, ਅਰਦਾਸ ਵੀ ਹੋਵੇ ਸਵੇਰੇ ਸ਼ਾਮ ਨਿਤਨੇਮ ਵਿੱਚ, ਇਤਿਹਾਸ ਵੀ ਸੁਣਾਏ ਜਾਣ। ਪਰ ਮੈਂ ਗੁਰਮੁਖੋ ਇਹ ਵੀ ਜ਼ਰੂਰ ਬੇਨਤੀ ਕਰਾਂ, ਇਹਦੇ ਨਾਲ ਨਾਲ ਸਾਡਾ ਤੁਹਾਡਾ ਆਪਣਾ ਵੀ ਇੱਕ ਨੈਤਿਕ ਫਰਜ਼ ਬਣਦਾ ਹੈ ਕਿ ਇਹਨਾਂ ਦਿਨਾਂ ਦੇ ਵਿੱਚ ਅਸੀਂ ਹੋਰ ਕੁਝ ਪੜ੍ਹੀਏ ਜਾਂ ਨਾ ਪੜ੍ਹੀਏ, ਪਰ ਇਹਨਾਂ ਦਿਨਾਂ ਵਿੱਚ ਜਿੰਨੀਆਂ ਵੀ ਕਿਤਾਬਾਂ, ਜੋ ਵੀ ਲਿਟਰੇਚਰ ਸਾਨੂੰ ਇਹਦੇ ਰਿਲੇਟਡ ਮਿਲਦਾ ਹੈ, ਥੋੜ੍ਹਾ ਪੜ੍ਹੋ ਬਹੁਤਾ ਪੜ੍ਹੋ, ਸਾਨੂੰ ਪੜ੍ਹਨਾ ਜ਼ਰੂਰ ਚਾਹੀਦਾ ਹੈ। ਸਾਨੂੰ ਇੱਕ ਦੂਜੇ ਤੇ ਡਿਪੈਂਡ ਨਹੀਂ ਹੋਣਾ ਚਾਹੀਦਾ ਫਲਾਣੇ ਨੇ ਸੁਣਾ ਦਿੱਤਾ, ਨਹੀਂ। ਜਦੋਂ ਆਪ ਪੜ੍ਹੋਗੇ ਨਾ ਗੁਰਮੁਖੋ, ਤੁਹਾਡੀਆਂ ਅੱਖਾਂ ਵਿੱਚੋਂ ਡਿੱਗੇ ਹੋਏ ਹੰਝੂਆਂ ਨਾਲ ਤੁਹਾਡੀਆਂ ਪੜ੍ਹੀਆਂ ਜਾਣ ਵਾਲੀਆਂ ਕਿਤਾਬਾਂ ਦੇ ਪੰਨੇ ਭਿੱਜ ਜਾਣਗੇ ਜਦੋਂ ਤੁਸੀਂ ਉਹ ਦਾਸਤਾਨਾਂ ਪੜ੍ਹੋਗੇ। ਮੈਂ ਇੱਕ ਦੋ ਘਟਨਾਵਾਂ ਆਪ ਨਾਲ ਜ਼ਿਕਰ ਕਰਾਂ ਉਹ ਪੱਥਰ ਦਿਲ ਲੋਕਾਂ ਦੀਆਂ। ਇਹ ਪਾਵਨ ਪਰਿਕਰਮਾ ਜਿਹਦੇ ਵਿੱਚ ਇਸ ਵੇਲੇ ਆਪ ਜੀ ਇਸ਼ਨਾਨ ਕਰਕੇ ਆਏ, ਜਿਸ ਪਾਵਨ ਪਰਿਕਰਮਾ ਵਿੱਚ ਵਾਹਿਗੁਰੂ ਵਾਹਿਗੁਰੂ ਜਪਦਿਆਂ ਹੋਇਆਂ ਆਪ ਜੀ ਲੰਘੇ ਹੋਵੋਗੇ, ਉਸ ਪਾਵਨ ਪਰਿਕਰਮਾ ਵਿੱਚ ਲਾਸ਼ਾਂ ਹੀ ਲਾਸ਼ਾਂ ਡਿੱਗੀਆਂ ਨੇ। ਇੱਕ ਵਿਦਵਾਨ ਇੱਕ ਘਟਨਾ ਲਿਖਦਾ ਹੈ, ਇੱਕ ਬੱਚਾ 6 ਕੁ ਮਹੀਨੇ ਦਾ ਹੈ ਤੇ ਉਹਦੀ ਮਾਂ ਜਿਹੜੀ ਆ ਉਹਦੇ ਗੋਲੀ ਵੱਜੀ ਤੇ ਉਹਨੇ ਸ਼ਹੀਦੀ ਪ੍ਰਾਪਤ ਕਰ ਲਈ। ਹੁਣ ਬੱਚੇ ਨੂੰ ਮਾਂ ਥੋੜ੍ਹੀ ਕਦੀ ਭੁੱਲਦੀ ਹੈ, ਭਾਵੇਂ ਉਹ 10 ਦਿਨਾਂ ਦਾ ਵੀ ਕਿਉਂ ਨਾ ਹੋਵੇ। ਉਹ ਹੁਣ ਆਪਣੀ ਮਾਂ ਦੇ ਉੱਤੇ ਚੜ੍ਹਦਾ ਪਿਆ ਹੌਲੀ ਹੌਲੀ, ਕਿਉਂਕਿ 6 ਕੁ ਮਹੀਨੇ ਦਾ, ਥੱਲੇ ਡਿੱਗ ਪਿਆ ਹੌਲੀ ਹੌਲੀ, ਜਿਵੇਂ ਕਹਿ ਲਓ ਵੀ ਰਿੜ ਕੇ ਆਪਣੀ ਮਾਂ ਉੱਤੇ ਚੜ੍ਹਦਾ, ਜ਼ੋਰ ਜ਼ੋਰ ਦੀ ਰੋਂਦਾ। ਹੁਣ ਉਹਨੂੰ ਚੁੱਪ ਕਿਹਨੇ ਕਰਾਉਣਾ ਸੀਗਾ? ਚੁੱਪ ਕਰਾਉਣ ਵਾਲੀ ਤੇ ਆਪ ਚੁੱਪ ਹੋ ਗਈ। ਕੋਲੋਂ ਲੰਘਦੇ ਪਏ ਨੇ ਫੌਜੀ, ਜਿਨ੍ਹਾਂ ਨੂੰ ਇੰਨੀ ਵੱਡੀ ਟ੍ਰੇਨਿੰਗ ਦਿੱਤੀ ਗਈ ਸੀ। ਮੈਂ ਕਈ ਵਾਰ ਸੋਚਦਾ, ਜਿਨ੍ਹਾਂ ਨੇ ਕਦੀ ਵੱਡੀਆਂ ਵੱਡੀਆਂ ਜੰਗਾਂ ਲੜੀਆਂ ਸੀ, ਉਹਨਾਂ ਨੂੰ ਹਕੂਮਤ ਨੇ ਇੱਥੇ ਭੇਜਿਆ। ਉਹ ਲੋਕ ਆਪਣੀਆਂ ਕਿਤਾਬਾਂ 'ਚ ਜਿਨ੍ਹਾਂ ਸਭ ਕੁਝ ਕੀਤਾ, ਆਪਣੀ ਕਲਮ ਨਾਲ ਲਿਖਦੇ ਨੇ ਕਿ ਇੰਨੀ ਤਾਕਤ ਹਿੰਦੁਸਤਾਨ ਦੀ ਹਕੂਮਤ ਨੇ ਦਰਬਾਰ ਸਾਹਿਬ ਦੇ ਉੱਤੇ ਅਟੈਕ ਤੇ ਸਿੱਖੀ ਨੂੰ ਖਤਮ ਕਰਨ ਵਾਸਤੇ ਲਾਈ, ਜਿੰਨੀ ਤਾਕਤ ਅੱਜ ਤੱਕ ਨਾ 71 ਦੀ ਜੰਗ ਤੇ ਨਾ ਕਿਸੇ ਹੋਰ ਜੰਗ ਦੇ ਵਿੱਚ ਸੀ ਲਾਈ ਹੋਵੇਗੀ। ਦੇਖੋ, ਹੈਰਾਨੀ ਹੋ ਜਾਂਦੀ। ਮੈਂ ਕਹਿੰਦਾ ਉਹਨਾਂ ਦੇ ਉਹ 1700 ਕਮਾਂਡੋ ਫੋਰਸ ਦੇ ਜਵਾਨ ਜਿਹੜੇ ਕਹਿੰਦੇ ਸੀ ਵੀ ਸਾਨੂੰ ਵਿਦੇਸ਼ਾਂ ਚੋਂ ਟ੍ਰੇਨਿੰਗ ਦਿੱਤੀ ਗਈ, ਮੈਂ ਕਹਿੰਦਾ ਵੀ ਤੁਹਾਡਾ ਹੰਕਾਰ ਤੇ ਪੌੜੀਆਂ ਉਤਰਦਿਆਂ ਗੁਰੂ ਰਾਮਦਾਸ ਦੇ ਘਰ ਚੋਂ ਲੰਗਰ ਛਕਣ ਵਾਲੇ, ਪ੍ਰਸ਼ਾਦਾ ਛਕਣ ਵਾਲਿਆਂ ਨੇ ਪੌੜੀਆਂ ਉਤਰਦਿਆਂ ਤੁਹਾਡੇ ਹੰਕਾਰ ਤੋੜ ਕੇ ਰੱਖ ਦਿੱਤੇ। ਤੁਸੀਂ ਕਹਿੰਦੇ ਸੀ ਅਸੀਂ ਬਹੁਤ ਵੱਡੇ ਟ੍ਰੇਨਿੰਗ ਲੈ ਕੇ ਆਏ ਹਾਂ, ਇੱਥੇ ਸਿੱਧ ਪੱਧਰੇ ਗੁਰੂ ਕੇ ਸਿੱਖਾਂ ਪ੍ਰਸ਼ਾਦਾ ਛਕਣ ਵਾਲਿਆਂ ਨੇ ਤੁਹਾਡੀ ਕੋਈ ਪੇਸ਼ ਨਹੀਂ ਜੇ ਜਾਣ ਦਿੱਤੀ। ਇਹ ਗੁਰੂ ਰਾਮਦਾਸ ਮਹਾਰਾਜ ਦਾ ਘਰ ਹੈ, ਇੱਥੇ ਝੁੱਕ ਕੇ ਆਓਗੇ ਸਭ ਕੁਝ ਪ੍ਰਾਪਤ ਹੈ। ਪਰ ਮੈਂ ਉਹ ਪੱਥਰ ਦਿਲਾਂ ਦੀ ਗੱਲ ਕਰਨ ਲੱਗਾ ਸੀ। ਉਹ ਇੱਕ ਵਿਦਵਾਨ ਲਿਖਦਾ ਹੈ, ਕਹਿੰਦਾ ਵੀ ਉਹ ਬੱਚਾ ਉੱਪਰ ਚੜ੍ਹਿਆ ਹੌਲੀ ਹੌਲੀ, ਉੱਚੀ ਉੱਚੀ ਰੋ ਰਿਹਾ। ਫੌਜੀ ਲੰਘਿਆ, ਉਹਨੇ ਵੇਖਿਆ ਬੜੀ ਜ਼ੋਰ ਜ਼ੋਰ ਦੀ ਰੋ ਰਿਹਾ, ਤੰਗ ਕਰ ਰਿਹਾ, ਇਹਦੀ ਆਵਾਜ਼ ਮੇਰੇ ਕੰਨਾਂ ਤੋਂ ਬਰਦਾਸ਼ਤ ਨਹੀਂ ਹੁੰਦੀ। ਉਹਨੇ ਉਹਨੂੰ ਚੁੱਪ ਨਹੀਂ ਕਰਾਇਆ, ਉਹਨੇ ਇਹ ਨਹੀਂ ਕਿਹਾ ਵੀ ਇਹਨੂੰ ਬਾਹਰ ਛੱਡ ਦਿਓ, ਆਪੇ ਇਹਦੇ ਕੋਈ ਪਹਿਚਾਣ ਵਾਲੇ ਆਉਣਗੇ ਲੈ ਜਾਣਗੇ, ਆਪੇ ਕੋਈ ਅਨਾਥ ਆਸ਼ਰਮ ਵਾਲੇ ਲੈ ਜਾਣਗੇ। ਕਹਿੰਦੇ ਉਹਨੇ ਦੋਵਾਂ ਪੈਰਾਂ ਤੋਂ ਫੜਿਆ ਤੇ ਜਿਵੇਂ ਕੋਈ ਧੋਬੀ ਕੱਪੜੇ ਨੂੰ ਜ਼ੋਰ ਨਾਲ ਪਟਕ ਕੇ ਪੱਥਰ ਤੇ ਮਾਰਦਾ ਹੈ, ਕਹਿੰਦੇ ਉਹਨੇ ਜ਼ੋਰ ਨਾਲ ਪਟਕ ਕੇ ਥੰਮ ਦੇ ਨਾਲ ਮਾਰਿਆ ਤੇ ਖੱਖੜੀ ਦੀ ਤਰ੍ਹਾਂ ਉਸ ਬੱਚੇ ਦੇ ਚੀਥੜੇ ਉੱਡ ਗਏ ਸਨ। ਉਹ ਪੱਥਰ ਦੇ ਲੋਕਾਂ ਨੂੰ ਕੀ ਕਹੀਏ, ਤੇ ਅੱਜ ਉਹ ਸਾਨੂੰ ਕਹਿੰਦੇ ਨੇ ਭੁੱਲ ਜਾਓ, ਹੱਦ ਹੋ ਗਈ ਤੁਹਾਡੇ ਵਾਲੀ। ਗਿਆਨੀ ਚੇਤ ਸਿੰਘ ਜੀ ਨੇ ਇੱਕ ਵਾਰ ਇੱਕ ਚਿੱਠੀ ਲਿਖੀ ਸੀ ਸੰਤ ਗਿਆਨੀ ਮਸਕੀਨ ਜੀ ਨੂੰ। ਉਹਨਾਂ ਨੇ ਚਿੱਠੀ ਵਿੱਚ ਬੋਲ ਲਿਖੇ ਸੀ ਕਿ ਗਿਆਨੀ ਜੀ, ਦਰਬਾਰ ਸਾਹਿਬ ਦੇ ਬਾਹਰ ਜਿਹੜੀ ਰਿਹਾਇਸ਼ੀ ਇਲਾਕਾ ਹੈ ਨਾ, ਨਾਲ ਨਾਲ, ਹੁਣ ਤੇ ਚਲੋ ਸਭ ਕੁਝ ਬਦਲ ਗਿਆ, ਥੱਲੇ ਦੁਕਾਨਾਂ ਸਨ, ਉੱਪਰ ਲੋਕਾਂ ਦੀ ਰਿਹਾਇਸ਼ ਸੀ, ਇੱਕ ਇੱਕ ਦੋ ਦੋ ਫਲੋਰ ਤੱਕ। ਕਹਿੰਦੇ ਆਰਮੀ ਆਈ ਆ, ਉਹਨਾਂ ਨੇ ਉਹਨਾਂ ਰਿਹਾਇਸ਼ੀ ਇਲਾਕਿਆਂ ਦੇ ਵਿੱਚੋਂ ਨੇੜੇ ਨੇੜੇ ਜਿਹੜੇ ਘਰ ਸਨ, ਉਸ ਘਰਾਂ ਚੋਂ ਬੱਚੀਆਂ, ਧੀਆਂ, ਬੀਬੀਆਂ ਨੂੰ ਬਾਹਰ ਕੱਢਿਆ ਤੇ ਲਿਆ ਕਰਕੇ ਬਿਲਕੁਲ ਖੁੱਲ੍ਹੇ ਅਸਮਾਨ ਥੱਲੇ ਖੜ੍ਹਿਆਂ ਕਰਕੇ ਤੇ ਉਹਨਾਂ ਬੱਚੀਆਂ ਦੀਆਂ, ਧੀਆਂ ਦੀਆਂ ਗੁੱਤਾਂ ਜਿਹੜੀਆਂ ਸਨ ਨਾ, ਉਹਨਾਂ ਦੀ ਗਲਾਂ ਨੂੰ ਵਲ ਮਾਰ ਕੇ ਤੇ ਉਹਨਾਂ ਦੇ ਗਲ ਘੁੱਟ ਦਿੱਤੇ ਤੇ ਛਾਤੀਆਂ ਵਿੱਚ ਉਹਨਾਂ ਦੇ ਗੋਲੀਆਂ ਮਾਰੀਆਂ ਗਈਆਂ। ਹੁਣ ਅਸੀਂ ਇਹਨਾਂ ਨੂੰ ਕਿਵੇਂ ਭੁੱਲ ਜਾਈਏ ਭਾਈ? ਤੁਹਾਡੇ ਲਈ ਕਹਿਣਾ ਸੌਖਾ ਹੋ ਜਾਏਗਾ, ਜਿੰਨਾ ਚਿਰ ਇਹ ਯੁੱਗ, ਇਹ ਸੂਰਜ, ਆਸਮਾਨ ਰਹਿਣਗੇ, ਓਨਾ ਚਿਰ ਸਾਨੂੰ ਭੁੱਲਣ ਵਾਸਤੇ ਨਾ ਕਿਹੋ ਤੇ ਨਾ ਅਸੀਂ ਕਦੀ ਭੁੱਲ ਸਕਦੇ ਹਾਂ। ਹਾਂ, ਮੈਂ ਇਹ ਜ਼ਰੂਰ ਜ਼ਿਕਰ ਕਰਾਂ, ਇੱਥੇ ਇੰਨਾ ਕੁ ਯਾਦ ਰੱਖਿਆ ਜਾਵੇ, ਅਸੀਂ ਕਦੀ 3500 ਸੀਗੇ, ਅਸੀਂ ਉਸ ਦਿਨ ਵੀ ਗੋਡੇ ਨਹੀਂ ਸੀ ਜੇ ਟੇਕੇ। ਅਸੀਂ ਕਦੀ ਦੋ ਸੀਗੇ, ਬੋਤਾ ਸਿੰਘ ਤੇ ਗਰਜਾ ਸਿੰਘ ਦੇ ਰੂਪ ਵਿੱਚ, ਗੋਡੇ ਅਸੀਂ ਉਦਣ ਵੀ ਨਹੀਂ ਸੀ ਟੇਕੇ ਤੇ ਗੋਡੇ ਅਸੀਂ 84 'ਚ ਵੀ ਨਹੀਂ ਟੇਕੇ। ਗੁਰਮੁਖੋ, ਇਹ ਮੇਰੀ ਕਿਸੇ ਨੂੰ ਵੰਗਾਰ ਨਹੀਂ ਜੇ, ਪਰ ਬਸ ਇੱਕ ਸੁਝਾਅ, ਇੱਕ ਬੇਨਤੀ ਆ ਕਿ ਗੁਰਮੁਖੋ, ਇਹ ਖਾਲਸਾ ਅਕਾਲ ਪੁਰਖ ਕੀ ਫੌਜ ਆ, ਯਾਦ ਰੱਖਿਓ। ਇਹਨੂੰ ਤੇ ਸ਼ਾਹ ਮੁਹੰਮਦ ਨੇ ਕਿਹਾ ਸੀ ਕਿ ਸ਼ਾਹ ਮੁਹੰਮਦਾ, ਸਿੰਘਾਂ ਨੇ ਗੋਰਿਆਂ ਦੇ ਵਾਂਗ ਨਿੰਬੂਆਂ ਨਹੁੰ ਨਿਚੋੜ ਦਿੱਤੇ। ਉਹ ਜਦੋਂ ਸਿੰਘਾਂ ਨੇ ਗੋਰਿਆਂ ਦੇ ਨਿੰਬੂਆਂ ਵਾਂਗ ਨਹੁੰ ਨਿਚੋੜੇ, ਉਹ ਤੇ ਉਦੋਂ ਵੇਖਿਆ ਹੋਣਾ ਕਿਸੇ, ਪਰ ਹਕੀਕਤ ਇਹ 84 ਵਿੱਚ ਸਿੰਘਾਂ ਨੇ ਇਹਨਾਂ ਫੌਜਾਂ ਦੇ ਨਿੰਬੂਆਂ ਵਾਂਗ ਲਹੂ ਨਿਚੋੜ ਕੇ ਰੱਖ ਦਿੱਤੇ ਸੀਗੇ। ਤਾਂ ਮੈਂ ਕਹਿੰਦਾ ਵੀ ਗੁਰੂ ਨਾਨਕ ਦਾ ਘਰ ਹੈ, ਪ੍ਰਸੰਨ ਹੋ ਕੇ, ਖੁਸ਼ ਹੋ ਕੇ ਜੋ ਮਰਜ਼ੀ ਇਸ ਘਰ ਚੋਂ ਤੁਸੀਂ ਖੁਸ਼ੀ ਨਾਲ ਪ੍ਰਾਪਤ ਕਰ ਸਕਦੇ ਹੋ। ਪਰ ਜੇ ਤੁਸੀਂ ਕਹੋ ਜ਼ਬਰਦਸਤੀ, ਜੋਰਾ ਜਬਰੀ, ਨਹੀਂ ਗੁਰਮੁਖੋ, ਇਹ ਕਦੀ ਵੀ ਨਹੀਂ ਹੋ ਸਕਦਾਗਾ। ਮੈਂ ਇਹ ਸ਼ਬਦ ਕੇਵਲ ਆਪ ਜੀ ਨੂੰ ਕਹਿ ਰਿਹਾ ਕਿ ਦੇਖੋ, ਜਿੱਥੇ ਵੀ ਹੋਈਏ ਅਸੀਂ ਇਹਨਾਂ ਦਿਨਾਂ ਦੇ ਵਿੱਚ ਇਹਨਾਂ ਸਾਕਿਆਂ ਨੂੰ ਪੜ੍ਹੀਏ ਜ਼ਰੂਰ। ਇੰਨੀ ਕੁ ਜ਼ਿੰਮੇਵਾਰੀ ਅੱਜ ਆਪਣਾ ਫਰਜ਼ ਸਮਝ ਕੇ ਨਿਭਾ ਲਈਏ ਕਿ ਅਸੀਂ ਪੜ੍ਹਨਾ ਜ਼ਰੂਰ ਇਹਨਾਂ ਸਾਕਿਆਂ ਨੂੰ। ਜਦੋਂ ਪੜ੍ਹੋਗੇ, ਇਸ ਤਰ੍ਹਾਂ ਦੀਆਂ ਘਟਨਾਵਾਂ ਤੁਹਾਡੀਆਂ ਅੱਖਾਂ ਸਾਹਮਣੇ ਆਉਣਗੀਆਂ ਕਿ ਤੁਸੀਂ ਆਪਣੇ ਆਪ ਕਹਿ ਦੋਗੇ। ਜਿਹੜੇ ਲੋਕ ਅੱਜ ਕਹਿੰਦੇ ਨਾ ਜੀ ਇਹ ਤੇ ਸਾਡੀਆਂ ਗਲਤੀਆਂ ਸਨ, ਗੁਰਮੁਖੋ ਕੋਈ ਇਸ ਤਰ੍ਹਾਂ ਸਾਡੇ ਵਾਸਤੇ ਪ੍ਰਾਪੇਗੰਡਾ ਹੀ ਇਸ ਤਰ੍ਹਾਂ ਦਾ ਸੀ। ਸਾਡੀ ਤੇ ਹਾਲਤ ਉਹ ਹੈ ਨਾ, ਇੱਕ ਛੋਟੀ ਜਿਹੀ ਘਟਨਾ ਕਵਾਂ, ਜੰਗਲ ਦੇ ਵਿੱਚ ਬਘਿਆੜ ਸੀ ਤੇ ਇੱਕ ਛੋਟਾ ਜਿਹਾ ਖਰਗੋਸ਼ ਦਾ ਲੇਲਾ ਸੀਗਾ। ਉਹ ਕਿਤੇ ਪਾਣੀ ਪੀਣ ਲੱਗਾ, ਇਧਰੋਂ ਬਘਿਆੜ ਆ ਗਿਆ ਤੇ ਉਹ ਕਹਿੰਦਾ ਵੀ ਮੈਂ ਪਾਣੀ ਪੀਣਾ। ਉਹ ਕਹਿੰਦਾ ਜਨਾਬ ਪੀ ਲਓ। ਉਹ ਕਹਿੰਦਾ ਵੀ ਤੂੰ ਪਾਣੀ ਜੂਠਾ ਕਰਤਾ। ਉਹ ਕਹਿੰਦਾ ਜਨਾਬ ਮੈਂ ਪਾਣੀ ਕਿੱਥੇ ਜੂਠਾ ਕੀਤਾ, ਜਿੱਧਰੋਂ ਪਾਣੀ ਆਉਂਦਾ ਪਿਆ ਉੱਧਰ ਤੁਸੀਂ ਖੜ੍ਹੇ ਹੋ, ਮੈਂ ਦੂਜੇ ਪਾਸੇ ਖੜ੍ਹਾ। ਉਹ ਅੱਗੋਂ ਕਹਿੰਦਾ ਵੀ ਤੂੰ ਮੈਨੂੰ ਗਾਲਾਂ ਕੱਢੀਆਂ ਸਾਲ ਪਹਿਲਾਂ। ਉਹ ਕਹਿੰਦਾ ਜਨਾਬ ਸਾਲ ਪਹਿਲਾਂ, 6 ਮਹੀਨੇ ਪਹਿਲਾਂ ਤਾਂ ਮੈਂ ਜੰਮਿਆ ਵਾਂ, ਤੁਸੀਂ ਸਾਲ ਪਹਿਲਾਂ ਦੀ ਗੱਲ ਕਰਦੇ ਹੋ, ਮੈਨੂੰ ਗਾਲਾਂ ਕੱਢੀਆਂ। ਕਹਿੰਦਾ ਫਿਰ ਤੂੰ ਨਹੀਂ ਕੱਢੀਆਂ ਹੋਣੀਆਂ, ਤੇਰੇ ਪਿਓ ਨੇ ਕੱਢੀਆਂ ਹੋਣੀਆਂ। ਇੰਨਾ ਕਹਿ ਕੇ ਉਹਨੂੰ ਆਪਣਾ ਸ਼ਿਕਾਰ ਬਣਾ ਲਿਆ। ਭਾਵ ਕਿ ਜਦੋਂ ਮਾਨਸਿਕਤਾ ਹੀ ਐਸੀ ਹੋ ਗਈ ਕਿ ਸਿੱਖਾਂ ਨੂੰ ਸ਼ਿਕਾਰ ਬਣਾਉਣਾ ਹੀ ਬਣਾਉਣਾ, ਤੇ ਫਿਰ ਗੁਰਮੁਖੋ ਬਹਾਨਾ ਕੋਈ ਵੀ ਹੋਵੇ ਸਾਡੇ ਤੇ ਹਰ ਬਹਾਨਾ ਠੋਸ ਦਿੱਤਾ ਜਾਣਾ ਹੈ। ਹਾਂ, ਅਸੀਂ ਸੁਚੇਤ ਹੋ ਜਾਈਏ, ਇਹ ਗੁਰੂ ਸਾਡੇ ਤੇ ਤਰਸ ਕਰ ਦੇਵੇ। ਕਿਉਂਕਿ ਗੱਲ ਇਹ ਆ ਭਾਈ, ਤੁਹਾਡੇ ਰਾਜ ਸੀਗੇ, ਤੁਹਾਡੇ ਰਾਜ ਹੈਗੇ ਨੇ, ਅਸੀਂ ਪਹਿਲਾਂ ਵੀ ਗੁਲਾਮ ਸੀ, ਅਸੀਂ ਅੱਜ ਵੀ ਗੁਲਾਮ ਹਾਂ। ਤੁਹਾਡੇ ਕਹੇ ਹੋਏ ਝੂਠ ਅੱਜ ਵੀ ਸੱਚ ਨੇ ਤੇ ਅਸੀਂ ਸੱਚ ਨੂੰ ਸੱਚ ਕਹਿ ਵੀ ਨਹੀਂ ਸਕਦੇ। ਸਾਡੇ ਉੱਤੇ ਇਸ ਤਰ੍ਹਾਂ ਦੀਆਂ ਤੋਹਮਤਾਂ ਅੱਜ ਲੱਗੀਆਂ ਪਈਆਂ, ਇਸ ਤਰ੍ਹਾਂ ਦੀਆਂ ਧਾਰਾਵਾਂ ਅੱਜ ਲੱਗੀਆਂ ਪਈਆਂ ਨੇ। ਤਾਂ ਖੈਰ ਮੈਂ ਇਹੀ ਗੱਲ ਕਵਾਂ, ਜਿਸ ਗੁਰੂ ਰਾਮਦਾਸ ਮਹਾਰਾਜ ਦੇ ਘਰ ਦੇ ਪਾਵਨ ਸਰੋਵਰ ਦੀ ਗੱਲ ਸਾਹਿਬ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਨੇ ਕੀਤੀ, ਗੁਰਮੁਖ ਇਸ ਪਾਵਨ ਸਰੋਵਰ ਨੂੰ ਕੇਵਲ ਪਾਣੀ ਨਾ ਸਮਝੋ, ਇਹਨੂੰ ਸਧਾਰਨ ਇਮਾਰਤ ਨਾ ਸਮਝੋ। ਇਹਦੇ ਵਿੱਚ ਇਸ਼ਨਾਨ ਕਰਨ ਵਾਸਤੇ ਤੇ ਇਸ਼ਨਾਨ ਕਰਦਿਆਂ ਹੋਇਆਂ ਪਤਾ ਹੀ ਨਹੀਂ ਕਿੰਨੀਆਂ ਕੁ ਕੁਰਬਾਨੀਆਂ ਦਿੱਤੀਆਂ, ਤੇ ਗੁਰੂ ਤਰਸ ਹੀ ਰੱਖੇ, ਅਗਾਂਹ ਵੀ ਪਤਾ ਨਹੀਂ ਆਪਾਂ ਨੂੰ ਕਿੰਨੀਆਂ ਕੁ ਦੇਣੀਆਂ ਪੈ ਸਕਦੀਆਂ ਨੇ। ਸੋ ਮਹਾਰਾਜ ਤਰਸ ਕਰਨ ਤੇ ਇਸ ਪਾਵਨ ਘਰ ਦਰ ਦੀ ਅਹਿਮੀਅਤ ਸਮਝੀਏ ਤੇ ਸਤਿਗੁਰੂ ਗੁਰੂ ਰਾਮਦਾਸ ਮਹਾਰਾਜ ਦੇ ਘਰ ਤੋਂ ਸਦਾ ਹੀ ਆਪਾਂ ਵਰੋਸਾਈਏ।